ਇੱਕ ਵਾਰ ਦੀ ਗੱਲ ਹੈ, ਜਦੋਂ ਗੁਰੂ ਨਾਨਕ ਦੇਵ ਜੀ 10 ਵਰ੍ਹਿਆਂ ਦੇ ਸਨ ਤਾਂ ਉਹ ਇੱਕ ਦਿਨ ਖੇਤ ਮੱਝਾਂ ਚਾਰਨ ਗਏ। ਉੱਥੇ ਉਹ ਪਰਮਾਤਮਾ ਦੀ ਯਾਦ ਵਿੱਚ ਜੁੜ ਗਏ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਮੱਝਾਂ ਇੱਕ ਜੱਟ ਦੇ ਖੇਤ ਵਿੱਚ ਪੈ ਗਈਆਂ ਤੇ ਖੂਬ ਉਜਾੜਾ ਕੀਤਾ। ਜੱਟ ਨੇ ਰਾਏ ਬੁਲਾਰ ਕੋਲ ਸ਼ਿਕਾਇਤ ਕੀਤੀ। ਉਹਨਾਂ ਨੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਨੇ ਮੇਰੇ ਖੇਤ ਦਾ ਉਜਾੜਾ ਕੀਤਾ ਹੈ। ਤਾਂ ਰਾਏ ਬੁਲਾਰ ਨੇ ਉਹਨਾਂ ਨੂੰ ਸੱਦ ਕੇ ਪੁੱਛਿਆ ਤਾਂ ਉੱਤਰ ਮਿਲਿਆ, ਮੱਝਾਂ ਖੇਤ ਵਿੱਚ ਪਈਆਂ ਜ਼ਰੂਰ ਸਨ, ਪਰ ਕਿਸੇ ਤਰ੍ਹਾਂ ਦਾ ਕੋਈ ਉਜਾੜਾ ਨਹੀਂ ਹੋਇਆ। ਰਾਏ ਬੁਲਾਰ ਨੇ ਜੱਟ ਨਾਲ ਇੱਕ ਆਦਮੀ ਭੇਜਿਆ ਤਾਂ ਜੱਟ ਵੇਖ ਕੇ ਹੈਰਾਨ ਰਹਿ ਗਿਆ ਕਿ ਖੇਤ ਦਾ ਜਿਹੜਾ ਹਿੱਸਾ ਉਜੜਿਆ ਹੋਇਆ ਸੀ, ਉਸ ਵਿੱਚ ਫਸਲ ਖੂਬ ਲਹਿਰਾ ਰਹੀ ਸੀ ਅਤੇ ਉਜਾੜੇ ਦਾ ਨਾਮੋ ਨਿਸ਼ਾਨ ਹੀ ਨਹੀਂ ਸੀ। ਇਹ ਸਭ ਵੇਖਣ ਤੋਂ ਬਾਅਦ ਜੱਟ ਨੇ ਆਪ ਹੀ ਰਾਏ ਬੁਲਾਰ ਨੂੰ ਜਾ ਕੇ ਕਹਿ ਦਿੱਤਾ ਕਿ ਨਾਨਕ ਜੀ ਕੋਈ ਆਮ ਬਾਲਕ ਨਹੀਂ ਹਨ। ਇਹ ਹਮੇਸ਼ਾ ਪਿਆਰ ਭਰੀਆਂ ਸਿਆਣੀਆਂ ਗੱਲਾਂ ਹੀ ਕਰਦੇ ਹਨ ਅਤੇ ਹਰ ਸਮੇਂ ਸੱਚੇ ਰੱਬ ਨਾਲ ਇੱਕਮਿੱਕ ਹੋਏ ਰਹਿੰਦੇ ਹਨ। ਜਦੋਂ 11 ਵਰ੍ਹਿਆਂ ਦੇ ਹੋਏ ਤਾਂ ਇੱਕ ਦਿਨ ਗੁਰੂ ਜੀ ਇੱਕ ਰੁੱਖ ਥੱਲੇ ਸੁੱਤੇ ਪਏ ਸਨ ਤਾਂ ਰਾਏ ਬੁਲਾਰ ਜੋ ਉਸ ਰਸਤੇ ਵਿੱਚੋਂ ਲੰਘ ਰਹੇ ਸਨ, ਉਹਨਾਂ ਨੇ ਦੇਖਿਆ ਕਿ ਬਾਕੀ ਰੁੱਖਾਂ ਦੇ ਪਰਛਾਵੇਂ ਸੂਰਜ ਦੀ ਦਸ਼ਾ ਅਨੁਸਾਰ ਢਲੇ ਹੋਏ ਸਨ, ਪਰ ਜਿਸ ਰੁੱਖ ਦੀ ਛਾਂ ਗੁਰੂ ਜੀ ਉੱਤੇ ਪੈ ਰਹੀ ਸੀ, ਉਸ ਰੁੱਖ ਦੇ ਪਰਛਾਵੇਂ ਉੱਤੇ ਸੂਰਜ ਦੀ ਦਸ਼ਾ ਦਾ ਕੋਈ ਅਸਰ ਨਹੀਂ ਸੀ। ਇਹ ਕੌਤਕ ਵੇਖ ਕੇ ਉਹ ਹੈਰਾਨ ਹੋ ਕੇ ਕਹਿਣ ਲੱਗਾ, ਇਹ ਕੋਈ ਵਲੀ ਖੁਦਾ ਏ ਮੇਰੇ ਪਿੰਡ ਵਿੱਚ ਪੈਦਾ ਹੋਇਆ ਹੈ। ਅਸੀਂ ਕਿੱਡੇ ਵੱਡੇ ਭਾਗਾਂ ਵਾਲੇ ਹਾਂ। ਫਿਰ ਉਹਨਾਂ ਮਹਿਤਾ ਕਾਲੂ ਜੀ ਨੂੰ ਕਿਹਾ ਕਿ ਇਹ ਤੇਰਾ ਪੁੱਤਰ ਨਹੀਂ, ਕੋਈ ਵੱਡਾ ਬਜ਼ੁਰਗ ਹੈ, ਕੋਈ ਪਰਮਾਤਮਾ ਦਾ ਸਰੂਪ ਹੈ। ਫਿਰ ਅਗਲੇ ਦਿਨ ਜਦ ਸਤਿਗੁਰੂ ਨਾਨਕ ਦੇਵ ਜੀ ਦੇ ਮੁਖੜੇ ਉੱਤੇ ਸੱਪ ਨੂੰ ਛਾਂ ਕਰਦੇ ਹੋਏ ਰਾਏ ਬੁਲਾਰ ਨੇ ਆਪਣੇ ਅੱਖੀਂ ਵੇਖਿਆ ਕਿ ਸੱਪ ਤਾਂ ਘੋੜੀ ਦੀ ਟਾਪ ਦੀ ਆਵਾਜ਼ ਸੁਣ ਕੇ ਆਪਣੀ ਫਨ ਸਮੇਟ ਕੇ ਆਪਣੀ ਖੁੱਡ ਵਿੱਚ ਵੜ ਗਿਆ ਅਤੇ ਗੁਰੂ ਨਾਨਕ ਦੇਵ ਜੀ ਮੁਸਕਰਾਉਂਦੇ ਹੋਏ ਉੱਠ ਕੇ ਬੈਠ ਗਏ ਸਨ। ਇਹ ਕੌਤਕ ਵੇਖ ਕੇ ਰਾਏ ਬੁਲਾਰ ਪੁਕਾਰ ਉੱਠਿਆ, ਇਹਨਾਂ ਕੋਲ ਤਾਂ ਜ਼ਹਿਰ ਵੀ ਆ ਕੇ ਅੰਮ੍ਰਿਤ ਬਣ ਜਾਂਦਾ ਹੈ। ਮੇਰੇ ਪਿੰਡ ਦੇ ਕਿੱਡੇ ਵੱਡੇ ਭਾਗ ਹਨ ਕਿ ਐਡੀ ਵੱਡੀ ਅਜ਼ਮਤ ਵਾਲਾ ਕੋਈ ਮਹਾਂਪੁਰਖ ਇੱਥੇ ਪੈਦਾ ਹੋਇਆ ਹੈ, ਜਿਸ ਨੂੰ ਸੱਪ ਵੀ ਨਮਸਕਾਰ ਕਰਦੇ ਹਨ।
ਰਾਏ ਬੁਲਾਰ ਨੇ ਇਹਨਾਂ ਤਿੰਨਾਂ ਕੌਤਕਾਂ ਤੋਂ ਪ੍ਰਭਾਵਿਤ ਹੋ ਕੇ ਮਹਿਤਾ ਕਾਲੂ ਜੀ ਨੂੰ ਆਖਿਆ ਸੀ, ਵੇਖੀਂ ਕਿਤੇ ਇਹਨਾਂ ਦਾ ਮੂੰਹ ਨਾ ਫਟਕਾਰ ਦੇਵੀਂ। ਅਸੀਂ ਵੱਡੇ ਭਾਗਾਂ ਵਾਲੇ ਹਾਂ ਜਿਨ੍ਹਾਂ ਦੇ ਪਿੰਡ ਵਿੱਚ ਨਾਨਕ ਜੀ ਵਰਗੇ ਖੁਦਾ ਦੇ ਪਿਆਰੇ ਅਤੇ ਅਨਮੋਲ ਬਾਲਕ ਦਾ ਜਨਮ ਹੋਇਆ ਹੈ।